ਮਹਾਰਾਜ ਕਹਿੰਦੇ ਨੇ, ਸਾਵਧਾਨ ਹੋ, ਨਰ ਅਚੇਤ ਪਾਪ ਤੇ ਡਰ ਰੇ। ਆਮ ਸੱਜਣਾ ਨੂੰ ਇਸ ਪੰਕਤੀ ਨੂੰ ਵੀ ਪੜ੍ਹਨ ਦੇ ਚ ਮੁਗਾਲਤਾ ਲੱਗ ਜਾਂਦਾ ਹੈ ਬਈ ਅਚੇਤ ਪਾਪ ਤੋਂ ਡਰ। ਪਾਪ ਕਿੱਥੇ ਅਚੇਤ ਹੋਵੇਗਾ? ਕਰਤਾ ਪਾਪ ਦਾ ਕੌਣ ਹੈ? ਅਸੀਂ ਆ। ਉਹਨੂੰ ਆਖਿਆ ਜਾ ਰਿਹਾ ਹੈ, ਐ ਅਚੇਤ ਮਨੁੱਖ ਪਾਪ ਤੋਂ ਡਰ, ਨਰ ਅਚੇਤ। ਹੇ ਅਚੇਤ ਬੰਦੇ, ਹੇ ਨਾ ਸਮਝ ਬੰਦੇ, ਪਾਪ ਤੋਂ ਡਰ, ਕਿਸੇ ਨੂੰ ਚੋਟ ਨਾ ਪੁਚਾ। ਕਿਉਂ? ਪੁਚਾਈ ਗਈ ਚੋਟ ਕਈ ਗੁਣਾ ਵਜ਼ਨੀ ਹੋ ਕੇ ਵਾਪਸ ਆਏਗੀ, ਤੈਨੂੰ ਲੱਗੇਗੀ। ਰੱਬੀ ਨਿਯਮ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਜੋ ਤੂੰ ਜਗਤ ਨੂੰ ਦੇ ਰਿਹਾ ਹੈ।